ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਜੀ ਨੂੰ ਸੋਸ਼ਲ ਮੀਡੀਆ ਰਾਹੀਂ ਪਿਛਲੇ ਕੁਝ ਦਿਨਾਂ ਤੋਂ ਪਤਾ ਚੱਲਿਆ ਹੈ ਕਿ ਗੁਰਦੁਆਰਾ ਮਹਿਤਾਬਗੜ੍ਹ ਜਿਹੜਾ ਰਾਜਸਥਾਨ ਵਿਖੇ, ਜੋ ਕਿ ਉੱਥੋਂ ਦੀ ਭਾਜਪਾ ਸਰਕਾਰ ਨੇ ਜੋ ਸਾਡੇ ਗੁਰਧਾਮ ਦੇ ਉੱਤੇ ਜਿਹੜਾ ਅਟੈਕ ਕਰਕੇ ਤੇ ਗੁਰਦੁਆਰਾ ਸਾਹਿਬ ਨੂੰ ਦੀ ਮਾਨ ਮਰਿਆਦਾ ਨੂੰ ਖੰਡਨ ਕੀਤਾ ਆ, ਤੇ ਇਸ ਸੰਬੰਧੀ ਅੱਜ ਅਸੀਂ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ ਰੰਗਰੇਟਾ 1300 ਘੋੜਸਵਾਰ ਪੰਜਾਬ ਭਾਰਤ ਚੱਲਦਾ ਵੀਰ ਨਿਹੰਗ ਸਿੰਘ ਜਥੇਬੰਦੀ ਵੱਲੋਂ ਇਸ ਜੋ ਘਟਨਾ ਹੋਈ ਆ, ਜਿਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਗੁਰੂ ਮਹਾਰਾਜ ਦੀ ਮਾਨ ਮਰਿਆਦਾ ਨੂੰ ਖੰਡਨ ਕੀਤਾ ਗਿਆ, ਉਹਦੇ ਨਾਲ ਦੇ ਨਾਲ ਉੱਥੇ ਜਿਹੜੇ ਸੇਵਾਦਾਰ ਸਨ ਔਰ ਮੁੱਖ ਸੇਵਾਦਾਰ ਬੀਬੀ ਜੀ ਹਰਜੀਤ ਕੌਰ ਜੀ ਤੋਂ ਇਲਾਵਾ ਬਾਕੀ ਦੇ ਜਿਹੜੇ ਸੇਵਾਦਾਰ ਸੀ, ਬਜ਼ੁਰਗ ਸਨ, ਬੱਚੇ ਸਨ ਛੋਟੇ ਛੋਟੇ 10-10 ਸਾਲ ਦੇ ਉੱਤੇ, ਉਹਨਾਂ ਉੱਤੇ ਅਟੈਕ ਕਰਕੇ ਉਹਨਾਂ ਨੂੰ ਜ਼ਖਮੀ ਕੀਤਾ ਗਿਆ, ਕੁੱਟਿਆ ਗਿਆ, ਮਾਰਿਆ ਗਿਆ, ਜਿਹਦੀ ਅਸੀਂ ਆਪਣੇ ਦਲ ਪੰਥ ਵੱਲੋਂ ਘੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਉਹਦੇ ਨਾਲ ਦੇ ਨਾਲ ਅਸੀਂ ਉੱਥੋਂ ਦੀ ਰਾਜਸਥਾਨ ਦੀ ਜਿਹੜੀ ਸਰਕਾਰ ਆ, ਭਾਜਪਾ ਸਰਕਾਰ, ਉਹਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਤੁਸੀਂ ਇਸ ਚੀਜ਼ ਦੇ ਵਿੱਚ ਜਿਹੜਾ ਪੈਕ ਕਰਕੇ ਗੁਰੂ ਮਹਾਰਾਜ ਦੀ ਜਿਹੜੀ ਆ ਬਣਾਈ ਹੋਈ ਜਿਹੜੀ ਪਰੰਪਰਾ ਵਾ ਸਾਡੀ, ਉਹਨੂੰ ਧੱਜੀਆਂ ਉਡਾ ਕੇ ਤੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ, ਤੇ ਜੋ ਇਸ ਦਾ ਪ੍ਰਬੰਧ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮ ਆ ਉਹਦੇ ਮੁਤਾਬਕ ਜਿਹੜਾ ਵਾ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਜਿਹੜਾ ਵਾ ਸਿੱਖ ਧਰਮ ਜਿਹੜਾ ਵਾ ਉਹ ਆਪ ਖੁਦ ਕਰਦਾ ਆ। ਗੁਰੂ ਦੇ ਸਿੱਖ, ਗੁਰੂ ਦੇ ਪਿਆਰੇ ਆਪ ਕਰਦੇ ਨੇ, ਨਾ ਕਿ ਕੋਈ ਰਿਸੀਵਰ ਕਰਦਾ ਆ, ਨਾ ਕੋਈ ਸਰਕਾਰੀ ਬੰਦਾ ਕਰਦਾ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਰਾਜਸਥਾਨ ਦੀ ਨੂੰ ਵੀ ਇਹ ਜਿਹੜਾ ਉੱਥੇ ਤੁਸੀਂ ਗੁਰਦੁਆਰਾ ਸਾਹਿਬ ਦੇ ਉੱਤੇ ਨਜਾਇਜ਼ ਜਿਹੜਾ ਵਾ ਇਹ ਹਮਲਾ ਕਰਵਾ ਕੇ ਤੇ ਨਾਲ ਤੁਸੀਂ ਉੱਥੋਂ ਦੀ ਗੁਰੂ ਸਾਹਿਬ ਦੀ ਮਰਿਆਦਾ ਨੂੰ ਵੀ ਖੰਡਨ ਕੀਤਾ ਤੇ ਨਾਲੇ ਉੱਥੇ ਜਿਹੜਾ ਵਾ ਜੋ ਸਾਡੇ ਦੇਸ਼ ਦੀਆਂ ਜਿਹੜੀਆਂ ਸਾਡੇ ਰਾਈਟ ਨੇ, ਜਿਹੜੀਆਂ ਸਾਡੇ ਹਿਊਮਨ ਰਾਈਟ ਜਿਹੜੀਆਂ ਸਾਡੀਆਂ ਹੈਗੀਆਂ ਨੇ, ਉਹਦੇ ਵੀ ਤੁਸੀਂ ਧੱਜੀਆਂ ਉਡਾਈਆਂ ਨੇ ਕਾਨੂੰਨ ਦੀਆਂ, ਤੇ ਤੁਸੀਂ ਨਿੱਕੇ ਨਿੱਕੇ ਬੱਚਿਆਂ ਨੂੰ ਉੱਤੇ ਅਟੈਕ ਕੀਤਾ, ਉਹਨਾਂ ਨੂੰ ਜ਼ਖਮੀ ਕੀਤਾ, ਕੁੱਟਿਆ, ਮਾਰਿਆ। ਗੁਰੂ ਦੇ ਉੱਥੇ ਘੋੜੇ ਸਨ, ਘੋੜਿਆਂ ਦੇ ਉੱਤੇ ਵੀ ਉਹਨਾਂ ਨੂੰ ਵੀ ਤੁਸੀਂ ਕੁੱਟਿਆ, ਮਾਰਿਆ, ਵੱਢਿਆ, ਟੁੱਕਿਆ। ਇਸ ਗੱਲ ਦੀ ਅਸੀਂ ਜਿਹੜੀ ਆ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਸੰਬੰਧੀ ਜਿਹੜਾ ਵਾ ਉਹ ਫੌਰੀ ਤੌਰ ਤੇ ਜਿਹੜਾ ਐਕਸ਼ਨ ਲੈ ਕੇ ਤੇ ਉੱਥੋਂ ਦੀਆਂ ਜਿਹੜੀਆਂ ਸਾਡੇ ਗੁਰਦੁਆਰਾ ਸਾਹਿਬਾਨ ਦੀਆਂ ਜਿਹੜੀਆਂ ਧਾਰਮਿਕ ਜਿਹੜੀਆਂ ਸਾਡੀਆਂ ਭਾਵਨਾਵਾਂ ਨੇ, ਉਹਨਾਂ ਨੂੰ ਉਸੇ ਤਰ੍ਹਾਂ ਜਿਹੜਾ ਵਾ ਗੁਰੂ ਦੀ ਆਨ ਸ਼ਾਨ ਨੂੰ ਜਿਹੜਾ ਬਰਕਰਾਰ ਰੱਖਣ ਵਾਸਤੇ ਉਹ ਦਖਲ ਦੇਣ। ਤੇ ਨਾਲ ਦੇ ਨਾਲ ਅਖੀਰ ਵਿੱਚ ਫਿਰ ਮੈਂ ਜਿਹੜੀਆਂ ਸਾਰੀਆਂ ਸੰਗਤਾਂ ਨੂੰ, ਰਾਜਸਥਾਨ ਦੀਆਂ ਸੰਗਤਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਬਤੌਰ ਇੱਕ ਦਲ ਪੰਥ ਦੇ ਮੁਖੀ ਹੋਣ ਦੇ ਨਾਤੇ ਵੀ ਅਸੀਂ ਸਾਰੀਆਂ ਰਾਜਸਥਾਨ ਦੀਆਂ ਸਿੱਖ ਸੰਗਤਾਂ ਦੇ ਨਾਲ ਔਰ ਗੁਰਧਾਮਾਂ ਜਿਹੜੇ ਨੇ ਉਹਨਾਂ ਦੇ ਨਾਲ ਅਸੀਂ ਰਾਤ ਦਿਨ ਸਾਡਾ ਦਲ ਪੰਥ ਜਿਹੜਾ ਵਾ, ਸਾਰੀਆਂ ਸਾਡੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਖੜੀਆਂ ਨੇ ਤੇ ਕਿਸੇ ਗੱਲ ਦੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਆ। ਜਿੱਥੇ ਵੀ ਜਦੋਂ ਵੀ ਤੁਸੀਂ ਜਿਹੜਾ ਵਾ ਸਾਨੂੰ ਕਾਲ ਕਰੋਗੇ, ਅਸੀਂ ਸਾਰਾ ਦਲ ਪੰਥ ਲੈ ਕਰਕੇ ਤੇ ਉੱਥੇ ਪਹੁੰਚਾਂਗੇ। ਤੇ ਅਖੀਰ ਵਿੱਚ ਮੈਂ ਫਿਰ ਜਿਹੜਾ ਉੱਥੋਂ ਦੀ ਸਰਕਾਰ ਆ ਉਹਨੂੰ ਮੈਂ ਇਹ ਚੇਤਾਵਨੀ ਦਿੰਦਾ, ਭਾਈ ਇਹ ਜਿਹੜਾ ਉੱਥੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਧੱਕੇਸ਼ਾਹੀ ਨਾਲ ਉੱਥੇ ਜਿਹੜਾ ਵਾ ਰਿਸੀਵਰ ਆਪਣਾ ਲਾਇਆ, ਉਹਨੂੰ ਤੁਰੰਤ ਤੌਰ ਤੇ ਉੱਥੋਂ ਰਿਸੀਵਰ ਜਿਹੜਾ ਵਾ ਆਪਣਾ ਉੱਥੋਂ ਲਿਆਂਦਾ ਜਾਵੇ ਤੇ ਜਿਸ ਤਰ੍ਹਾਂ ਸਾਡਾ ਪਹਿਲਾਂ ਜਿਹੜਾ ਜੋ ਮਾਨ ਮਰਿਆਦਾ ਗੁਰੂ ਦੀ ਚੱਲਦੀ ਆ ਰਹੀ ਆ ਤੇ ਉਸੇ ਤਰ੍ਹਾਂ ਜਿਹੜਾ ਵਾ ਪ੍ਰਬੰਧ ਜਿਹੜਾ ਵਾ ਉਹ ਅਸੀਂ ਗੁਰੂ ਖਾਲਸਾ ਪੰਥ ਜਿਹੜਾ ਆਪ ਕਰਨਾ ਜਾਣਦਾ ਹੈ। ਗੁਰੂ ਦਾ ਜਿਹੜਾ ਧਿਆਨ, ਖਿਆਲ, ਸੇਵਾ, ਸਿਮਰਨ ਸਾਰਾ ਉਹ ਅਸੀਂ ਆਪ ਖੁਦ ਕਰਨਾ ਜਾਣਦੇ ਹਾਂ ਜਾਂ ਕਰਦੇ ਰਹੇ ਹਾਂ ਤੇ ਕਰ ਰਹੇ ਹਾਂ ਤੇ ਕਰਦੇ ਰਵਾਂਗੇ। ਇਸ ਕਰਕੇ ਇਹਨੂੰ ਰਿਸੀਵਰ ਨੂੰ ਹਟਾਇਆ ਜਾਵੇ ਤੇ ਫੌਰੀ ਤੌਰ ਦੇ ਉੱਤੇ ਜਿਹੜਾ ਪ੍ਰਬੰਧ ਜਿਹੜਾ ਵਾ ਉਹ ਵਾਪਸ ਜਿਹੜਾ ਵਾ ਗੁਰਦੁਆਰਾ ਸਾਹਿਬ ਨੂੰ ਬੀਬੀ ਹਰਮੀਤ ਕੌਰ ਜੀ ਹੋਰਾਂ ਨੂੰ ਤੇ ਵਾਪਸ ਜਿਹੜਾ ਵਾ ਕੀਤਾ ਜਾਵੇ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।